ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬੇੜਾ ਲੈਣ ਗਏ ਸੀ ਮਾਝੇ ਦੀ ਧਰਤੀ ਔਰ ਬਿਆਸ ਦਰਿਆ ਦੀ ਲੋਕੇਸ਼ਨ ਹੈ, ਕੀੜੀਆਂ ਪਿੰਡ ਦੇ ਨੇੜੇ ਆ। ਔਰ ਤੁਸੀਂ ਦੇਖ ਸਕਦੇ ਹੋ ਬੇੜਾ ਬਿਲਕੁਲ ਇੱਥੇ ਡੁੱਬਿਆ ਹੋਇਆ ਸੀਗਾ ਔਰ ਕਿਸੇ ਵੀਰ ਕੋਲ ਪਿਆ ਸੀਗਾ, ਉਹਨਾਂ ਕੋਲ ਇਹ ਬੇੜਾ ਅੱਜ ਲਿਜਾ ਰਹੇ ਹਾਂ। ਔਰ ਪਾਣੀ ਕਾਫੀ ਜ਼ਿਆਦਾ ਇਹਦੇ 'ਚ ਭਰਿਆ ਹੋਇਆ ਔਰ ਕੱਢਣਾ ਸ਼ੁਰੂ ਕੀਤਾ ਟਰੈਕਟਰ ਨਾਲ, ਜਿਹੜਾ ਇਹਨੂੰ ਬਾਹਰ ਕੱਢਿਆ ਗਿਆ। ਪਹਿਲਾਂ ਡੁੱਬਿਆ ਹੋਇਆ ਸੀਗਾ ਬਿਲਕੁਲ, ਹੁਣ ਇਹਨੂੰ ਪਾਣੀ ਨੂੰ ਖਾਲੀ ਕੀਤਾ ਜਾਵੇਗਾ। ਔਰ ਇਸ ਤੋਂ ਬਾਅਦ ਜਿਹੜਾ ਬਿਆਸ ਦਰਿਆ 'ਚ ਆ, ਹੁਣ ਇੱਥੋਂ ਹਰੀਕੇ ਹੈੱਡ ਤੇ ਜਾ ਕੇ ਔਰ ਸਤਲੁਜ ਦਰਿਆ 'ਚ ਜਿਹੜਾ ਪਾਇਆ ਜਾਵੇਗਾ, ਫਿਰ ਉੱਥੇ ਪਹੁੰਚਿਆ ਜਾਵੇਗਾ ਜਿੱਥੇ ਬੰਨ੍ਹ ਬੰਨ੍ਹਣਾ ਸ਼ੁਰੂ ਕੀਤਾ ਸੀਗਾ ਔਰ ਬੰਨ੍ਹ ਪਾਣੀ ਚੜ੍ਹਨ ਦੇ ਕਾਰਨ ਟੁੱਟ ਗਿਆ ਸੀਗਾ। ਇਹ ਬੇੜਾ ਉੱਥੇ ਲੈ ਕੇ ਜਾਇਆ ਜਾਵੇਗਾ। ਬਹੁਤ ਮੁਸ਼ਕਲ ਰਸਤਾ ਹੈ ਕਿਉਂਕਿ ਜਿਹੜਾ ਇੱਥੋਂ ਤਾਂ ਬਿਆਸ ਦਰਿਆ ਤੋਂ ਜਿਹੜਾ ਇੱਧਰ ਨੂੰ ਲੁੜ੍ਹਦਾ ਜਾਊਗਾ, ਪਰ ਹਰੀਕੇ ਹੈੱਡ ਤੋਂ ਜਿਹੜਾ ਉੱਪਰ ਵੱਲ ਨੂੰ ਸਤਲੁਜ ਦਰਿਆ 'ਚ ਲਿਆਉਣਾ ਪਊਗਾ। ਕਾਫੀ ਜ਼ਿਆਦਾ ਉੱਥੇ ਮੁਸ਼ਕਲ ਹੈ ਕਿਉਂਕਿ ਅੱਗੋਂ ਰੋਹੜ ਕਾਫੀ ਜ਼ਿਆਦਾ ਪੈਂਦਾ ਹੋਊਗਾ ਔਰ ਰੋਹੜ ਵੱਲ ਦੀ ਲੈ ਕੇ ਜਾਣਾ ਪਊਗਾ। ਚੜ੍ਹਦੇ ਪਾਸੇ ਜਾਣਾ ਬਹੁਤ ਮੁਸ਼ਕਲ ਹੈ ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਔਰ ਪਾਣੀ ਵੀ ਕਾਫੀ ਜ਼ਿਆਦਾ ਜਿਹੜਾ ਚੜ੍ਹਿਆ ਹੋਇਆ ਹੈ। ਚਲੋ ਦੇਖਦੇ ਹਾਂ ਕਿੱਦਾਂ ਦਾ ਸਫ਼ਰ ਰਹਿੰਦਾ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।